ਮੈਂ ਤੁਹਾਡਾ ਆਪਣਾ ਡਾਕਟਰ ਮਿੱਠੂ ਮੁਹੰਮਦ ਮਹਿਲ ਕਲਾਂ। ਅੱਜ ਮਹਿਲ ਕਲਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਵੱਲੋਂ ਧਰਨੇ ਦਾ ਦੂਸਰਾ ਦਿਨ ਹੈ, ਜਿਸ ਵਿੱਚ ਸੰਬੰਧਿਤ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਅ, ਬੱਸ ਅੱਡਾ ਜਿਹੜਾ ਹੈਗਾ ਖਾਲੀ ਕਰਵਾਉਣ ਦੀ ਉਹਨਾਂ ਨੂੰ ਅਪੀਲ ਕੀਤੀ ਹੈ। ਸਾਡੇ ਨਾਲ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਗਗਨ ਸਰਾਂ ਜੀ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਪ੍ਰਧਾਨ ਗਗਨ ਸਰਾਂ ਜੀ ਨਾਲ। ਹਾਂਜੀ ਪ੍ਰਧਾਨ ਗਗਨ ਜੀ, ਅੱਜ ਦਾ ਜੋ ਧਰਨਾ ਹੈਗਾ, ਤੁਸੀਂ ਇਸ ਮਸਲੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜੇ ਜਥੇਬੰਦੀਆਂ ਧਰਨਾ ਲਾਉਂਦੀਆਂ ਨੇ, ਕਿਉਂਕਿ ਸਾਡੀ ਵੀ ਇੱਕ ਯੂਨੀਅਨ ਚੱਲ ਰਹੀ ਹੈ, ਅਸੀਂ ਇਹਨਾਂ ਦੇ ਹਮਾਇਤੀ ਹਾਂ, ਅਸੀਂ ਕੋਈ ਇਹਨਾਂ ਦੇ ਵਿਰੋਧੀ ਨਹੀਂ ਹੈਗੇ, ਚਾਹੇ ਕੋਈ ਕਿਸਾਨ ਜਥੇਬੰਦੀ ਆ, ਚਾਹੇ ਕੋਈ ਮਜ਼ਦੂਰ ਜਥੇਬੰਦੀ ਆ। ਪਰ ਜਦੋਂ ਕੋਈ ਚੌਂਕ ਦੇ ਵਿੱਚ ਧਰਨਾ ਲੱਗ ਜਾਂਦਾ, ਬੰਦ ਹੋ ਜਾਂਦਾ, ਜਾਂ ਤਾਂ ਜਿਹੜਾ ਦੁਕਾਨਦਾਰਾਂ ਦਾ ਨੁਕਸਾਨ ਆ ਉਹ ਬਹੁਤ ਵੱਡੀ ਪੱਧਰ 'ਤੇ ਹੋ ਜਾਂਦਾ, ਕਿਉਂਕਿ ਦੁਕਾਨਾਂ ਦੇ ਵਿੱਚ ਸਮਾਨ ਜਿਹੜਾ ਖਰਾਬ ਹੋਣ ਵਾਲਾ ਪਿਆ ਹੁੰਦਾ ਉਹ ਖਰਾਬ ਹੋ ਜਾਂਦਾ ਇੱਕ ਦੋ ਦਿਨ ਦੇ ਵਿੱਚ। ਜਾਂ ਫਿਰ ਇਹ ਕਹਿ ਲਓ ਵੀ ਵਿੱਚ ਤਾਂ ਕਈਆਂ ਦੇ ਤਾਂ ਘਰ ਜਿਹੜਾ ਚੁੱਲ੍ਹਾ ਉਹ ਵੀ ਦੁਕਾਨ ਦੇ ਸਿਰ 'ਤੇ ਹੀ ਚੱਲਦਾ ਡੇਲੀ, ਜੋ ਕੋਈ ਲੈ ਕੇ ਜਾਣਗੇ ਤਾਂ ਹੀ ਉਹ ਮਤਲਬ ਕਿ ਆਪਦਾ ਘਰ ਪਰਿਵਾਰ ਚਲਾ ਸਕਦੇ ਆ। ਇਸ ਕਰਕੇ ਅੱਜ ਅਸੀਂ ਜਿਹੜੀ ਜਥੇਬੰਦੀ ਨੂੰ ਬੇਨਤੀ ਕਰਨ ਆਏ ਸੀ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਕਿ ਜਿਹੜਾ ਧਰਨਾ ਇਹਦੀ ਜਗ੍ਹਾ ਬਦਲੀ ਜਾਵੇ, ਜਾਂ ਚੌਂਕ ਤੋਂ ਅੱਗੇ ਕਰ ਲਿਆ ਜਾਵੇ, ਬਰਨਾਲੇ ਵੱਲ ਕਰ ਲਿਆ ਜਾਵੇ, ਜਾਂ ਫਿਰ ਚੌਂਕ ਤੋਂ ਰਾਏਕੋਟ ਵੱਲ ਕਰ ਲਿਆ ਜਾਵੇ, ਤਾਂ ਕਿ ਜਿਹੜਾ ਇੱਥੇ ਬਾ- ਸਾਡਾ ਜਿਹੜਾ ਰੁਜ਼ਗਾਰ ਆ ਉਹ ਨਾ ਖੜ੍ਹੇ। ਫਿਰ ਵੀ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਹਮਾਇਤੀ ਹਾਂ, ਅਸੀਂ ਕੋਈ ਵਿਰੋਧੀ ਨਹੀਂ। ਅਸੀਂ ਅੱਗੇ ਤੋਂ ਵੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਖੋ ਧਰਨੇ ਚੱਲਦੇ ਰਹਿਣੇ ਆ, ਕਿਉਂਕਿ ਜਦੋਂ ਵੀ ਸਰਕਾਰ ਧੱਕਾ ਕਰੂਗੀ ਤਾਂ ਜਥੇਬੰਦੀਆਂ ਨੇ, ਲੋਕਾਂ ਨੇ, ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚ ਹੀ ਆਉਂਦੇ ਹਾਂ। ਧਰਨੇ ਤਾਂ ਲੱਗਣੇ ਹੀ ਆ, ਪਰ ਜਿਹੜੇ ਧਰਨੇ ਆ ਉਹ ਜਿਵੇਂ ਪਹਿਲਾਂ ਟੋਲ ਪਲਾਜ਼ਾ ਵਗੈਰਾ 'ਤੇ ਲੱਗਦਾ ਸੀ ਉਸ ਤਰ੍ਹਾਂ ਧਰਨਾ ਲਾਇਆ ਜਾਵੇ, ਜਿਹੜੇ ਦੁਕਾਨਦਾਰਾਂ ਦੇ ਰੁਜ਼ਗਾਰ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਅਤੇ ਪ੍ਰਧਾਨ ਜਗਸੀਰ ਸਿੰਘ ਸੀਰਾ ਨੂੰ ਅਸੀਂ ਲਿਖਤੀ ਰੂਪ ਦੇ ਵਿੱਚ ਵੀ ਇਹ ਦਿੱਤਾ ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅੱਜ ਅੱਜ ਦੇ ਵਿੱਚ ਹੀ ਉਹ ਜਿਹੜਾ ਧਰਨਾ ਉਹ ਆਪਣਾ ਕਿਸੇ ਪਾਸੇ ਹੋਰ ਸ਼ਿਫਟ ਕਰ ਲੈਣਗੇ। ਸੋ ਅਸੀਂ ਉਮੀਦ ਕਰਦੇ ਹਾਂ ਵੀ ਅੱਜ ਜਿਹੜਾ ਸਾਡੀ ਸਮੱਸਿਆ ਦਾ ਹੱਲ ਹੋ ਜਾਊਗਾ ਅਤੇ ਅੱਗੇ ਤੋਂ ਵੀ ਅਸੀਂ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਵੀ ਬੇਨਤੀ ਭੇਜਾਂਗੇ ਕਿ ਜਿਹੜਾ ਸਾਡਾ ਜਿਹੜਾ ਮੇਨ ਚੌਂਕ ਆ ਇਹਦੇ ਵਿੱਚ ਧਰਨਾ ਨਾ ਲੱਗੇ, ਤਾਂ ਕਿ ਜਿਹੜੀਆਂ ਦੁਕਾਨਾਂ ਵੀ ਚੱਲਦੀਆਂ ਰਹਿਣ ਅਤੇ ਜਿਹੜੇ ਲੋਕਲ ਲੋਕ ਨੇ ਉਹਨਾਂ ਨੂੰ ਵੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਕਿ ਜਿਹੜਾ ਦੁਕਾਨਦਾਰਾਂ ਦਾ ਨੁਕਸਾਨ ਆ ਇਹ ਬਹੁਤ ਵੱਡਾ ਹੋ ਜਾਂਦਾ। ਜਿਵੇਂ ਮੰਨ ਲਓ ਵੀ ਇੱਕਦਮ ਧਰਨਾ ਆ ਜਾਂਦਾ ਤਾਂ ਜਿਵੇਂ ਹੁਣ ਮੰਨ ਲਓ ਵੀ ਮਠਿਆਈ ਬਣੀ ਹੋਈ ਆ ਦੁਕਾਨ ਦੇ ਵਿੱਚ, ਫਰੂਟ ਲਿਆਂਦੇ ਹੋਏ ਆ, ਕੋਈ ਹੋਰ ਜੇ ਮੀਟ ਵਾਲੀਆਂ ਦੁਕਾਨਾਂ ਨੇ ਉਹਨਾਂ ਨੇ ਮੀਟ ਲਿਆਂਦਾ ਹੋਇਆ, ਕੁਛ ਵੀ ਆ, ਤਾਂ ਉਹ ਬਹੁਤ ਵੱਡੀ ਪੱਧਰ 'ਤੇ ਨੁਕਸਾਨ ਹੋ ਜਾਂਦਾ। ਇਸ ਕਰਕੇ ਜਿਹਦਾ ਪਹਿਲਾਂ ਪਤਾ ਹੁੰਦਾ, ਜਿਵੇਂ ਕਿ ਸੰਯੁਕਤ ਮੋਰਚੇ ਵੱਲੋਂ, ਸੰਯੁਕਤ ਕਿਸਾਨ ਮੋਰਚਾ ਵੱਲੋਂ ਧਰਨੇ ਲੱਗਦੇ ਹੁੰਦੇ ਸੀ, ਬਾਜ਼ਾਰ ਬੰਦ ਦਾ ਵੀ ਸਾਨੂੰ ਸੱਦਾ ਸੀ, ਅਸੀਂ ਪੂਰਾ ਸਹਿਯੋਗ ਦਿੰਦੇ ਰਹੇ ਹਾਂ, ਚਾਹ ਪਾਣੀ ਦਾ ਪ੍ਰਬੰਧ ਵੀ ਦੁਕਾਨਦਾਰਾਂ ਵੱਲੋਂ ਹੁੰਦਾ ਸੀ। ਸੋ ਉਮੀਦ ਕਰਦੇ ਹਾਂ ਵੀ ਇਹ ਸਾਡੀ ਸਮੱਸਿਆ ਨੂੰ ਸਮਝਿਆ ਜਾਊਗਾ। ਅਸੀਂ ਸਾਰੀਆਂ ਜਥੇਬੰਦੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦੇ ਹਾਂ ਅਤੇ ਉਹਨਾਂ ਨੂੰ ਅਸੀਂ ਲਿਖਤੀ ਮੰਗ ਪੱਤਰ ਵੀ ਦੇਵਾਂਗੇ ਕਿ ਸਾਡੀ ਇਹ ਮੰਗ ਨੂੰ ਮੰਨਿਆ ਜਾਵੇ ਵੀ ਚੌਂਕ ਦੇ ਵਿੱਚ ਧਰਨਾ ਨਾ ਲੱਗੇ, ਅਤੇ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਜਿਹੜੀਆਂ ਮੰਗ ਪੱਤਰ ਅਸੀਂ ਦੇ ਕੇ ਆਵਾਂਗੇ ਕਿ ਜਿਹੜਾ ਸਾਨੂੰ ਇਹ ਅੱਗੇ ਤੋਂ ਸਾਨੂੰ ਇਹ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਕੋਈ ਅੱਕਿਆ ਵਾ ਦੁਕਾਨਦਾਰ ਕਈ ਵਾਰ ਕਿਸੇ ਕਿਸਾਨ ਦੇ ਨਾਲ ਉਲਝਦਾ ਤਾਂ ਉਹਦੇ ਨਾਲ ਜਾਨੀ ਮਾਲੀ ਨੁਕਸਾਨ ਹੋਣ ਦਾ ਵੀ ਖਤਰਾ। ਅਸੀਂ ਇਹ ਸਾਡੇ ਆਪਦੇ ਨੇ, ਅਸੀਂ ਇਹਨਾਂ ਨਾਲ ਉਲਝਣਾ ਨਹੀਂ ਚਾਹੁੰਦੇ। ਇਸ ਕਰਕੇ ਜਿਹੜਾ ਅੱਜ ਇਹਦਾ ਰਾਹ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਕੱਢਿਆ ਅਤੇ ਸਾਨੂੰ ਉਮੀਦ ਆ ਕਿ ਅੱਜ ਸ਼ਾਮ ਤੱਕ ਇਹ ਰਾਹ ਜਿਹੜਾ ਉਹ ਖੁੱਲ੍ਹ ਜਾਊ।
ਇਹ ਸਨ ਜੀ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਗਗਨ ਸਰਾਂ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਕਿਸਾਨ ਯੂਨੀਅਨ ਦੇ ਆਗੂ ਜਗਸੀਰ ਸਿੰਘ ਸੀਰਾ ਜੀ ਨਾਲ ਗੱਲਬਾਤ ਹੋ ਗਈ ਹੈ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅੱਜ ਸ਼ਾਮ ਤੱਕ ਜਿਹੜਾ ਇਹ ਧਰਨਾ ਕਿਸੇ ਹੋਰ ਜਗ੍ਹਾ ਤੇ ਤਬਦੀਲ ਕੀਤਾ ਜਾਊਗਾ, ਜਾਂ ਤਾਂ ਉਹ ਰਾਏਕੋਟ ਸਾਈਡ ਚਲਾ ਜਾਏਗਾ ਜਾਂ ਉਹ ਬਰਨਾਲਾ ਸਾਈਡ ਚਲਾ ਗਿਆ ਗਿਆ। ਉਹਨਾਂ ਨੇ ਦੱਸਿਆ ਕਿ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਆਪਣਾ ਲਿਖਤੀ ਤੌਰ ਤੇ ਦਵਾਂਗੇ ਕਿ ਜਿਹੜਾ ਸਾਡਾ ਬੱਸ ਸਟੈਂਡ ਆ, ਉਹ ਹਰ ਵਾਰ ਘੇਰਿਆ ਨਾ ਜਾਵੇ। ਅ, ਅਗਲੀਆਂ ਨਵੀਆਂ ਖਬਰਾਂ ਲੈ ਕੇ ਤੁਹਾਡੇ ਤੱਕ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸ਼ੁਕਰੀਆ।